ਬਾਈ ਜੀ, ਸਤਿ ਸ੍ਰੀ ਅਕਾਲ ਜੀ ਉਹ ਨਾ ਛੋਟੇ ਭਾਈ ਨਾ ਬਾਈ ਨਾ ਬਾਈ
ਕਮਾਲ ਕਮਾਲ ਹੋ ਤੁਸੀਂ, ਕਮਾਲ ਕਮਾਲ ਹੋ ਜੀ।
ਨਹੀਂ ਬਾਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਇੰਨਾ ਮਾਣ ਦਿੱਤਾ ਸੱਚ ਜਾਣਿਓ ਤੁਹਾਡਾ
ਤੁਸੀਂ ਅਸਲ ਨਾਨਕ ਦੇ ਸਿੱਖ ਹੋ।
ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਨੇ ਮੇਰੇ ਕੋਲ ਰੇਡੀਓ ਹਰ ਵਕਤ ਹੁੰਦਾ।
ਇਹ ਬਾਪੂ ਰੇਡੀਓ ਸੁਣਦਾ ਦੇਖ ਲਓ ਹਿੰਦੀ ਗਾਣੇ ਸੁਣਦਾ ਪੂਰੇ। ਮੈਂ ਕਿਹਾ ਗੀਤ ਤਾਂ ਲਾ ਦੇ ਲਾ ਦੇ ਇੰਦੌਰ ਤੋਂ ਆ। ਮੈਂ ਕਿਹਾ ਅਸੀਂ ਪਿੰਡ ਜਾ ਕੇ ਆਏ ਤੁਹਾਡੇ
ਅੱਛਾ ਤੁਹਾਡੇ ਇੰਦੌਰ ਜਾ ਕੇ ਆਏ ਆ ਅਸੀਂ
ਸਾਰੇ ਬੱਚੇ ਨਾ ਜੀ ਕੋਈ ਡਾਕਟਰ ਬਣਨਾ ਚਾਹੁੰਦਾ ਕੋਈ ਇੰਜੀਨੀਅਰ ਕੋਈ ਪਾਇਲਟ ਇਹ ਇਹਨੂੰ ਮੈਂ ਪੁੱਛਦਾ ਤੂੰ ਕੀ ਬਣਨਾ ਕਹਿੰਦੀ ਮੈਂ ਸਿੰਘਣੀ ਬਣਨਾ
ਮੈਂ ਫੌਜੀ।
ਸਿੰਘਣੀ ਬਣਨਾ ਹੈ?
ਮੈਂ ਫੌਜੀ।
ਵਾਹ
ਤਾੜੀਆਂ
ਮਾਣ ਤਾਂ ਕਰਨਾ ਚਾਹੀਦਾ ਉਹਨਾਂ ਨੂੰ ਜਿਹੜੇ ਆਪਣਾ ਕੰਮ ਧੰਦਾ ਛੱਡ ਕੇ ਮਨੁੱਖਤਾ ਦੀ ਸੇਵਾ ਕਰਦੇ ਨੇ। ਮਾਣ ਕਰਨ ਮਿੰਟੂ ਬਾਈ ਨਾਲ ਜੁੜੇ ਹੋਏ ਉਹ ਮੁੰਡੇ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਘਰ-ਬਾਰ ਛੱਡ ਕੇ ਉੱਥੇ ਕੰਮ ਕਰਦੇ ਆ। ਉਰੇ ਉਰੇ ਦੰਦੀਆਂ ਜਿਹੀਆਂ ਕੱਢੀ ਜਾਂਦਾ ਜਾਂ ਜਵਾਕਾਂ ਲਈ ਪੀਜ਼ਾ ਲੈ ਕੇ ਆ ਜਾ ਕੇ। ਸੁਣਿਆ ਨਹੀਂ ਪੀਜ਼ਾ ਲੈ ਕੇ ਆ। ਪਿੱਛੇ ਨਾ ਹਟਾਇਓ ਅਸੀਂ ਆਉਂਦੇ ਰਹਾਂਗੇ। ਮਿੰਟੂ ਭਾਈ ਦੇ ਨਾਂ ਤੇ ਤਾੜੀ ਲਿਓ ਇੱਕ ਵਾਰ। ਸਤਿ ਸ਼੍ਰੀ ਅਕਾਲ ਜੀ
ਇਹ ਬਾਪੂ ਰੇਡੀਓ ਸੁਣਦਾ ਦੇਖ ਲਓ ਹਿੰਦੀ ਗਾਣੇ ਸੁਣਦਾ ਪੂਰੇ।
ਮੇਰੇ ਕੋਲ ਰੇਡੀਓ ਹਰ ਵਕਤ ਹੁੰਦਾ।
ਮੈਂ ਕਿਹਾ ਗੀਤ ਤਾਂ ਲਾ ਦੇ ਲਾ ਦੇ ਇੰਦੌਰ ਤੋਂ ਆ। ਮੈਂ ਕਿਹਾ ਅਸੀਂ ਪਿੰਡ ਜਾ ਕੇ ਆਏ ਤੁਹਾਡੇ
ਅੱਛਾ ਤੁਹਾਡੇ ਇੰਦੌਰ ਜਾ ਕੇ ਆਏ ਆ ਅਸੀਂ।
ਬਾਪੂ ਗੀਤ ਤਾਂ ਲਾ ਦੇ ਇੱਕ ਐ ਆ ਚੱਕ ਐ ਕਿਉਂ ਆ ਆ ਚਲੋ ਅੱਗੇ ਚੱਲ ਫੇ ਬਾਪੂ।
ਚੜ੍ਹਦੀ ਕਲਾ। ਕਿਆ ਬਾਤ ਆ ਹਾਂ ਵਾਹ ਜੀ ਵਾਹ
ਬਾਈ ਜੀ, ਸਤਿ ਸ੍ਰੀ ਅਕਾਲ ਜੀ ਉਹ ਨਾ ਨਾ ਬਾਈ ਇਹ ਨਹੀਂ ਛੋਟੇ ਭਾਈ ਨਾ ਬਾਈ ਨਾ ਬਾਈ
ਮੈਂ ਕਮਾਲ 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 ਹੋ ਤੁਸੀਂ, ਕਮਾਲ।
ਵਾਹਿਗੁਰੂ ਵਾਹਿਗੁਰੂ।
ਕਮਾਲ ਹੋਈ।
ਨਹੀਂ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੰਨਾ ਮਾਣ ਦਿੱਤਾ। ਸੱਚ ਜਾਣਿਓ ਤੁਹਾਡਾ।
ਤੁਸੀਂ ਅਸਲ ਨਾਨਕ ਦੇ ਸਿੱਖ ਹੋ ਅਸਲ
ਵਾਹਿਗੁਰੂ ਵਾਹਿਗੁਰੂ। ਸ਼ੁਕਰੀਆ।
ਸਾਨੂੰ ਵੀ ਦੇ ਦਿਓ ਥੋੜਾ ਮੋਟਾ ਕੁਝ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੇ ਹੀ ਦੇ ਦੇਣ।
ਸਾਡੇ ਅੰਦਰੋਂ ਵੀ ਹੰਕਾਰ ਮਰ ਜੇ ਸਾਨੂੰ ਵੀ ਕੁਝ ਦਿਓ ਥੋੜਾ ਜਿਹਾ ਕੁਝ, ਸਾਡੇ ਸਿਰ ਤੇ ਹੱਥ ਰੱਖ ਦਿਓ ਸਾਡੇ ਤੇ।
ਵਾਹਿਗੁਰੂ ਵਾਹਿਗੁਰੂ ਕਿਰਪਾ ਕਰਨ ਜੀ, ਸਾਰੇ ਹੀ ਦੇਣ ਜੀ। ਮਹਾਰਾਜ ਤੰਦਰੁਸਤੀਆਂ ਬਖਸ਼ਣ। ਜਿਹੜੀ ਡਿਊਟੀ ਤੁਸੀਂ ਨਿਭਾ ਰਹੇ ਹੋ, ਪਿਆਸਿਆਂ ਨੂੰ ਰਜਾ ਰਹੇ ਹੋ, ਮਹਾਰਾਜ ਇਸੇ ਤਰ੍ਹਾਂ ਤੁਹਾਡੇ ਤੋਂ ਸੇਵਾ ਲੈਂਦੇ ਰਹਿਣ, ਇਸੇ ਤਰ੍ਹਾਂ ਲੈਂਦੇ ਰਹਿਣ।
ਬਹੁਤ ਵੱਡੀ ਸੇਵਾ ਕਰਦੇ ਹੋ ਤੁਸੀਂ ਬਹੁਤ ਵੱਡੀ
ਥੈਂਕ ਯੂ ਥੈਂਕ ਯੂ ਸ਼ੁਕਰੀਆ। ਇਹ ਕਰ ਨਹੀਂ ਰਹੇ ਜੀ।
ਲੋਕ ਇੱਕ ਦੋ ਦੇ ਬਾਪ ਨਹੀਂ ਬਣ ਸਕਦੇ, ਤੁਸੀਂ ਕਿੰਨਿਆਂ ਦੇ ਭਰਾ, ਕਿੰਨਾਂ ਦੇ ਪਿਓ ਬਣ ਕੇ।
ਬਸ।
ਮਤਲਬ ਮੈਂ ਹੈਰਾਨ ਆ, ਸਾਡੇ ਪੰਜਾਬ 'ਚ ਆਹ ਹੋ ਰਿਹਾ ਪੰਜਾਬ ਦੇ ਵਿੱਚ। ਇਸ ਮਤਲਬ ਕਾਹਦਾ ਸਾਡਾ ਰੰਗਲਾ ਪੰਜਾਬ, ਅਸੀਂ ਕਾਹਦਾ ਮਾਣ ਕਰ ਰਹੇ ਹਾਂ
ਅਸੀਂ ਨਹੀਂ ਇਹ ਤਾਂ ਵਹਿਮ ਹੈ ਜੀ ਸਾਨੂੰ, ਉਹ ਤਾਂ ਟਾਈਮ ਨਿਕਲ ਗਿਆ ਜੀ ਰੰਗਲੇ ਪੰਜਾਬ ਵਾਲਾ ਤਾਂ। ਇਹ ਤਾਂ ਅਸੀਂ ਹੁਣ ਇੱਕ ਉਹ ਮੈਂ ਕਹਿੰਦੇ ਨੇ ਵੀ ਆਪ ਚੋਰ ਬਣ ਗਿਆ ਤੇ ਪਿਓ ਸਾਧ ਸੀ ਜਾਂ ਪਿਓ ਰਾਜਾ ਸੀ, ਉਹਦੀਆਂ ਕਹਾਣੀਆਂ ਸੁਣਾ ਰਹੇ ਆ। ਹਾਲਾਂਕਿ ਅਸੀਂ ਸਾਰੇ ਇਨਸਾਨੀਅਤ ਮਰ ਚੁੱਕੀ ਆ, ਮਰੀ ਹੋਈ ਇਨਸਾਨੀਅਤ ਨੂੰ ਢੋ ਰਹੇ ਆ ਤੇ ਉਹਦਾ ਵੀ ਮਾਣ ਕਰੀ ਜਾਂਦੇ ਆ। ਤਾਂ ਮੰਨ ਲਓ ਤੁਸੀਂ ਇਸ ਤਰ੍ਹਾਂ ਐਸੀਆਂ ਸਾਡੇ ਕੋਲੇ ਤੁਸੀਂ ਦੇਖੋ ਸੁਣੋਗੇ, ਮਤਲਬ ਯਕੀਨ ਜਦੋਂ ਦੱਸੀ ਦਾ ਨਾ ਮੂਹਰਲੇ ਬੰਦੇ ਤੇ ਡਾਊਟ ਹੁੰਦਾ ਵੀ ਇਹ ਯਕੀਨ ਕਰੂ, ਇਹਨੂੰ ਐਂ ਲੱਗਦਾ ਉਹ ਕਹਿੰਦੀ ਝੂਠ ਹੀ ਬੋਲਦੇ, ਯਾਨੀ ਕਿ ਐਸੀਆਂ ਐਸੀਆਂ ਗੱਲਾਂ। ਹੁਣ ਇੱਥੇ ਆਈਸੀਯੂ ਚ ਹੈ ਜੀ, ਅੰਦਰ ਪਿਆ ਬਾਪੂ, ਬਚ ਗਿਆ ਮਹਾਰਾਜ ਦੀ ਕਿਰਪਾ ਨਾਲ। ਅਹ ਮੰਨ ਲਓ ਹੁਣ ਉਹਦਾ ਡਾਕਟਰਾਂ ਨੇ ਮੈਨੂੰ ਦੱਸਿਆ ਦੁਪਹਿਰੇ ਜੇ ਵੀ ਉਹਦੀ ਆਕਸੀਜਨ ਵੀ ਠੀਕ ਮੇਨਟੇਨ ਕਰਨ ਲੱਗ ਗਿਆ, ਹੁਣ ਬੀਪੀ ਵੀ ਮੇਨਟੇਨ ਹੋ ਗਿਆ। ਹੁਣ ਮੰਦਿਰ ਦੇ ਬਾਹਰ ਇਹ ਬੰਦਾ ਪਿਆ ਤੇ ਲੋਕ ਉਹਦੇ ਕੋਲ ਦੀ ਨਿਕਲੀ ਜਾਂਦੇ ਆ ਜੀ। ਅਸੀਂ ਕਿੱਦਾਂ ਦੇ ਸਮਾਜ ਦੇ ਵਿੱਚ ਰਹਿੰਦੇ ਹਾਂ, ਕੋਲੇ ਪੁਲਿਸ ਵਾਲੇ ਖੜੇ ਆ, ਉਹ ਕਹਿੰਦੇ ਜੀ ਸਾਡੀ ਤਾਂ ਡਿਊਟੀ ਇਹ ਹੈ ਹੀ ਨਹੀਂ। ਫਿਰ ਲੋਕ ਦੱਸਦੇ ਆ ਵੀ ਜਦੋਂ ਇਹਨੇ ਮਰ ਜਾਣਾ, ਉਦੋਂ ਬਾਅਦ ਚ ਅੱਧੇ ਘੰਟੇ ਜਾ ਕੇ ਬੋਡੀ ਚੱਕ ਕੇ ਲੈ ਜਾਣੀ ਹੈ ਕਾਰਪੋਰੇਸ਼ਨ ਦੀ ਗੱਡੀ ਨੇ, ਪਰ ਜਿਉਂਦੇ ਨੂੰ ਚਾਹੇ 6 ਮਹੀਨੇ ਪਿਆ ਰਹੇ ਕੋਈ ਨਹੀਂ ਚੱਕੂਗਾ, ਮਰੇ ਹੋਏ ਨੂੰ ਅੱਧਾ ਪੌਣਾ ਘੰਟਾ ਵੀ ਨਹੀਂ ਲਾਉਂਦੇ ਗੇ ਉਹ। ਕਹਿੰਦੇ ਇਹ ਗੁਰਪ੍ਰੀਤ ਹੈ ਜੀ ਬੱਚਾ।
ਅੱਛਾ ਜੀ।
ਇਹ ਜਿਵੇਂ ਹੁਣ ਆਪਾਂ ਇੱਥੇ ਖੜੇ ਆ, ਬਾਹਰ ਸਾਡੇ ਕੋਈ ਛੱਡ ਗਿਆ ਆ ਕੇ, ਪਤਾ ਲੱਗਿਆ ਕਿ ਬੇ- ਮਰੀਜ਼ ਪਿਆ ਬਾਹਰ ਜ਼ਮੀਨ ਤੇ ਬਜ਼ੁਰਗ ਤੇ ਉਹਦਾ ਬੇਟਾ ਤੇ ਨਾਲ ਇੱਕ ਗਵਾਂਢੀ ਆਂਟੀ। ਜਦੋਂ ਅਸੀਂ ਬਾਹਰ ਜਾ ਕੇ ਮਿਲਦੇ ਹਾਂ, ਦੇਖਦੇ ਹਾਂ ਬਾਪੂ ਬਲਦੇਵ ਸਿੰਘ ਦੇ ਪਿਤਾ ਜੀ ਦਾ ਨਾਂ, ਬਹੁਤ ਬਿਮਾਰ, ਹੱਡੀਆਂ ਦਾ ਢਾਂਚਾ ਹੀ ਸੀ ਬਸ। ਤੇ ਅਸੀਂ ਚੱਕ ਕੇ ਅੰਦਰ ਲੈ ਆਉਂਦੇ ਹਾਂ, ਦਾਖਲ ਕਰ ਲੈਂਦੇ ਹਾਂ।
ਅੱਛਾ।
ਪਤਾ ਲੱਗਦਾ ਵੀ ਉਹਦੀ ਇਹਦੀ ਮੰਮੀ ਦੀ ਡੈਥ ਵੀ ਦੋ ਕੁ ਮਹੀਨੇ ਪਹਿਲਾਂ ਹੋ ਗਈ ਸੀਗੀ ਤੇ ਫਿਰ ਪਾਪਾ ਦੇ ਜਦੋਂ ਟੈਸਟ ਕਰਾਉਂਦੇ ਐਚ I we positive ਸੀ ਉਹ, ਮੰਮੀ ਵੀ ਐਚ I we positive ਸੀ, ਉਹਦੀ ਵੀ ਡੈਥ ਹੋ ਗਈ, ਪਾਪਾ ਦੀ ਵੀ ਇੱਥੇ 20 ਦਿਨਾਂ ਬਾਅਦ ਆ ਕੇ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਰਿਸ਼ਤੇਦਾਰਾਂ ਨੂੰ ਲੱਭਦੇ ਹਾਂ, ਜਿਹੜੇ ਗਵਾਂਢੀ ਆਂਟੀ ਲੈ ਕੇ ਆਈ ਸੀ ਉਹਨੂੰ ਪੁੱਛਦੇ ਹਾਂ, ਕੋਈ ਰਿਸ਼ਤੇਦਾਰ ਨਹੀਂ ਅੱਗੇ, ਕੋਈ ਇੱਕ ਵੀ, ਮਤਲਬ ਕੋਈ ਇਹ ਕਹਿਣ ਵਾਲਾ ਹੋਵੇ ਮੈਂ ਮਾਸੀ ਆ, ਮੈਂ ਮਾਮੀ ਆ, ਕੋਈ ਚਾਚੀ ਆ, ਕੋਈ ਤਾਈ ਆ, ਕੋਈ ਵੀ ਨਹੀਂ।
ਓ ਹੋ ਹੋ ਹੋ
ਸੰਸਕਾਰ ਵੀ ਇੱਥੇ ਕਰਦੇ ਆ, ਉਹ ਗਵਾਂਢਣ ਆਂਟੀ ਜ਼ਰੂਰ ਆਉਂਦੀ ਆ। ਘਰੇ ਜਾਂਦੇ ਆ, ਘਰੇ ਜਾ ਕੇ ਆਈਡੀਆਂ ਲੱਭਦੇ ਆ ਵੀ ਕੋਈ ਫੋਟੋ ਮਿਲ ਜੇ, ਕੋਈ ਐਡਰੈਸ ਮਿਲ ਜੇ ਕਿਸੇ ਰਿਸ਼ਤੇਦਾਰ ਦਾ, ਕੁਛ ਨਹੀਂ ਮਿਲਿਆ ਸਾਰੇ ਬੱਚੇ ਨਾ ਜੀ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ, ਕੋਈ ਪਾਇਲਟ
ਹਾਂ
ਮੈਂ ਫੌਜੀ।
ਇਹ ਇਹਨੂੰ ਮੈਂ ਪੁੱਛਦਾ ਤੂੰ ਕੀ ਬਣਨਾ, ਕਹਿੰਦੀ ਮੈਂ ਸਿੰਘਣੀ ਬਣਨਾ।
ਸਿੰਘਣੀ ਬਣਨਾ ਹੈ?
ਮੈਂ ਫੌਜੀ ਮੈਂ ਫੌਜੀ।
ਵਾਹ ਫੌਜੀ ਕਿਨੇ ਬਣਨਾ ਹੈ?
ਆ ਇਹਨੇ ਫੌਜੀ ਬਣਨਾ।
ਇਹਨੇ ਫੌਜੀ ਬਣਨਾ।
ਤੂੰ ਪੁਲਿਸ ਵਾਲਾ ਬਣਨਾ? ਤੂੰ ਪੁਲਿਸ ਵਾਲਾ ਬਣ। ਸਾਡੇ ਕੋਲੇ ਵਧੀਆ ਐਕਟਰ ਵੀ ਹੈਗੇ ਇੱਕ ਦੋ ਮੁੰਡੇ ਜੀ, ਉਹ ਜੱਸੀ ਆ ਪਿੱਛੇ ਖੜਾ।
ਪਿੰਡ ਦਾ ਅੱਛਾ ਬਣਾਵਾਂਗੇ ਹਾਂ।
ਇਹ ਮੁੰਡਾ ਬਹੁਤ ਵਧੀਆ ਐਕਟਿੰਗ ਵੀ ਕਰ ਲੈਂਦਾ, ਭੰਗੜਾ ਵੀ ਪਾਉਂਦਾ।
ਅੱਛਾ ਜੱਸੀ ਕੀ ਲੈ ਕੇ ਆਇਆ ਓਏ ਓਏ ਹੋਏ।
ਆਹ ਤੁਹਾਡੇ ਵਾਸਤੇ ਵੀ ਕੁਝ ਬਣਾ ਕੇ ਲਿਆਇਆ ਜੀ। ਅੱਗੇ ਆ ਜੱਸੀ। ਆ ਲਓ ਸਰ।
ਕੀ ਬਣਾ ਕੇ ਲੈ ਕੇ ਆਇਆ ਜੱਸੀ? ਜੱਸੀ ਸਿੰਘ ਆਰਟ।
ਇਹਦਾ ਆਪਣਾ ਨਾਮ ਵੀ
ਆ ਜਾ ਖੋਲੀਏ। ਖੋਲੋ ਖੋਲੋ।
ਆ ਜਾ, ਆ ਜਾ।
ਆ ਜਾ। ਖੋਲ ਕੋਲੇ ਭਾਈ ਆ ਫੜਿਓ।
ਨੇੜੇ ਹੋ ਜਾ। ਹਾਂ ਪੁੱਤ ਖੜ ਜਾ। ਨਹੀਂ ਮੈਂ ਨਹੀਂ ਖੜਦਾ ਉਧਰ ਦੇਖ, ਉਧਰ ਉਧਰ ਦੇਖ ਪਹਿਲਾਂ।
ਆ ਜਾ ਵੀ ਜੱਸੀ ਸਿੰਘ ਅਰੇ ਵਾਹ ਵਾਹ ਜੀ ਵਾਹ ਲੈ
ਤਾੜੀਆਂ। ਇਹ ਜੀ ਪੈਨਸਲ ਨਾਲ ਹੀ ਬਣਾਈ ਹੈ ਜੀ ਇਹਨੇ।
ਬਹੁਤ ਸੋਹਣਾ ਜੱਸੀ।
ਮਤਲਬ ਜੱਸੀ ਕਦੋਂ ਬਣਾਈ ਓਏ?
ਕਦੋਂ ਦਾ ਕਰ ਰਿਹਾ ਹੈ?
ਅੱਜ ਹੀ ਹਾਂ।
ਅੱਜ ਹੀ ਬਣਾਈ ਆ ਵੈਰੀ ਨਾਈਸ ਆ ਜਾ ਇੱਧਰ ਆ।
ਇਹ ਬੱਚੇ ਨੇ ਜੀ ਹਰੇਕ ਇਵੈਂਟ ਤੇ ਕੋਈ ਨਾ ਕੁਝ ਬਣਾਉਣਾ। ਜੱਸੀ ਹੋਇਆ ਨਾਲ ਪੁੱਤ। ਅੱਜ ਸਾਡੇ ਸੁਪਨਿਆਂ ਦੇ ਘਰ 'ਚ ਰਣਵੀਰ ਰਾਣਾ ਜੀ, ਜਿਹੜੇ ਮਾਸਟਰ ਜੀ ਕਨਸੈਪਟ ਲੈ ਕੇ ਆਏ ਨੇ, ਜਿਨ੍ਹਾਂ ਨੇ ਅੱਜ ਆਪਾਂ ਨੂੰ ਬਹੁਤ ਹੀ ਸਿਆਣੀਆਂ ਤੇ ਸੁਚੱਜੀਆਂ ਤੇ ਆਪਣੇ ਅੰਦਰ ਨੂੰ ਝੰਜੋੜਨ ਵਾਲੀਆਂ ਕੁਝ ਉਹਨਾਂ ਜਜ਼ਬਾਤੀ ਗੱਲਾਂ ਦੇ ਨਾਲ ਜੋੜਨਾ, ਜਿਨ੍ਹਾਂ ਨੂੰ ਅਸੀਂ ਵਿਸਾਰੀ ਬੈਠੇ ਆ। ਤੇ ਅੱਜ ਆਪਾਂ ਬਹੁਤ ਭਾਗਾਂ ਵਾਲੇ ਆ, ਲੱਕੀ ਆ, ਜਿਹੜਾ ਰਣਵੀਰ ਰਾਣਾ ਜੀ ਦੀ ਟੀਮ ਨੇ, ਦਿਓਲ ਸਾਹਿਬ ਜੀ ਨੇ, ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ, ਜਿੱਥੇ ਇਹਨਾਂ ਦਾ ਇਹ ਪ੍ਰੋਗਰਾਮ ਬਹੁਤ ਵੱਡੇ ਥਾਵਾਂ ਦੇ ਉੱਪਰ ਹੋਇਆ, ਜਿੱਥੇ ਲੋਕਾਂ ਦੀ ਬਹੁਤ ਮੰਗ ਆ, ਜਿੱਥੇ ਇਹਨਾਂ ਕੋਲੇ ਡੇਟਾਂ ਨਹੀਂ ਵਿਹਲੀਆਂ, ਟਾਈਮ ਨਹੀਂ ਹੈ, ਉੱਥੇ ਇਹਨਾਂ ਨੇ ਆਪਾਂ ਨੂੰ ਬਿਲਕੁਲ ਸੇਵਾ ਦੇ ਵਿੱਚ, ਬਿਲਕੁਲ ਆਪਣੇ ਮਨ ਦੀਆਂ ਉਹਨਾਂ ਗਹਿਰਾਈਆਂ ਤੋਂ ਨਿਸਵਾਰਥ ਸੇਵਾ ਦੇ ਵਿੱਚ ਇਹ ਸ਼ੋਧ ਕੀਤਾ ਵਾ। ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਜਿੰਨੇ ਵੀ ਮੈਂਬਰਾਂ ਨੂੰ ਬਿਠਾਉਣਾ ਲਿਆ ਕੇ, ਵਲੰਟੀਅਰ ਵੀਰਾਂ ਨੂੰ ਬੇਨਤੀ ਆ, ਮੈਂਬਰਾਂ ਨੂੰ ਲਿਆ ਕੇ ਇੱਥੇ ਬਿਠਾਉਣਾ ਸ਼ੁਰੂ ਕਰੀਏ ਆਪਾਂ। ਹੌਲੀ ਹੌਲੀ ਕਰਕੇ ਆਪਾਂ ਹੁਣ ਇੱਕ ਵਾਰੀ ਸਾਰੇ ਪੰਡਾਲ ਦੇ ਵਿੱਚ ਆਪਾਂ ਬਿਰਾਜਮਾਨ ਹੋਈਏ, ਜਦ ਤੱਕ ਰਣਵੀਰ ਰਾਣਾ ਜੀ ਆਪਣੀ ਤਿਆਰੀ ਕਰਕੇ ਉਹ ਸਾਰਾ ਟੀਮ ਸਮੇਤ ਪਹੁੰਚ ਰਹੇ ਨੇ। ਆਪਣੇ ਕੋਲੇ ਇੱਥੇ ਆ ਤਾਂ ਚੁੱਕੇ ਹੀ ਆ, ਪਰ ਉਹ ਆਪਣੀ ਜਿਹੜੀ ਉਹਨਾਂ ਦੀ ਪਹਿਲਾਂ ਦੀ ਕੋਈ ਆਪਸੀ ਤਿਆਰੀ ਆ, ਉਹ ਕਰਕੇ ਆਪਣੇ ਵਿੱਚ ਪਹੁੰਚਣ ਵਾਲੇ ਆ ਕੁਝ ਸਮੇਂ 'ਚ ਹੀ। ਪਰ ਉਸ ਤੋਂ ਪਹਿਲਾਂ ਆਪਾਂ ਸਾਰੇ ਆਪਣੀ ਡਿਊਟੀ ਨਿਭਾਈਏ ਤਾਂ ਜੋ ਉਹ ਆ ਕੇ ਆਪਾਂ ਨੂੰ ਕੁਝ ਸੱਜੇ ਢੰਗ ਨਾਲ ਸੁਚੱਜਾ ਪੇਸ਼ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿੰਨੇ ਵੀ ਭੈਣ ਭਰਾ ਇੱਥੇ ਪਹੁੰਚੇ ਆ ਸੁਪਨਿਆਂ ਦੇ ਘਰ 'ਚ, ਅੱਜ ਬਹੁਤ ਸਾਰੇ ਮਹਿਮਾਨ ਵੀ ਆਏ ਨੇ ਸਾਡੇ ਕੋਲੇ। ਰਣਵੀਰ ਰਾਣਾ ਜੀ ਦੇ ਫੈਨ, ਰਣਵੀਰ ਰਾਣਾ ਜੀ ਦੇ ਬਹੁਤ ਸਾਰੇ ਚਾਹਣ ਵਾਲੇ ਅੱਜ ਸੁਪਨਿਆਂ ਦੇ ਘਰ ਪਹੁੰਚੇ ਆ ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਆ।
ਦੁੱਧ ਨਾਲ ਪਿੰਨੀਆਂ ਛਕੇ ਬੈਠਾ ਤੇ ਇਹਦੇ ਵਰਗਾ ਝਾਕੇ ਗੁਰਿੰਦਰ ਕੰਨੀ ਬੈਟਰ ਬੈਟਰ। ਭਾਈ ਸਿਆਂ ਭਾਈ ਸਿਆਂ ਯਾਰ, ਸੁਨੇਹਾ ਤਾਂ ਮੈਂ ਵੀ ਆਹੀ ਦਿੱਤਾ ਸੀ ਆ, ਤੈਨੂੰ ਦੁੱਧ ਨਾਲ ਪਿੰਨੀਆਂ, ਮੈਨੂੰ ਛਿੱਲ ਕੇ ਰੱਖਤਾ ਮੇਰੇ ਯਾਰ। ਜੇ ਤਾਂ ਬੰਦਾ ਇਹ ਲਿਖਤ ਪੜਤ ਕਰਕੇ ਆਵੇ ਤਾਂ ਤਾਂ ਮਾਣ ਕਰੇ। ਮਾਣ ਕਾਹਦਾ? ਮਾਣ ਤਾਂ ਕਰਨਾ ਚਾਹੀਦਾ ਉਹਨਾਂ ਨੂੰ ਜਿਹੜੇ ਆਪਣਾ ਕੰਮ ਧੰਦਾ ਛੱਡ ਕੇ ਮਨੁੱਖਤਾ ਦੀ ਸੇਵਾ ਕਰਦੇ ਨੇ। ਮਾਣ ਕਰਨ ਮਿੰਟੂ ਬਾਈ ਨਾਲ ਜੁੜੇ ਹੋਏ ਉਹ ਮੁੰਡੇ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ, ਘਰ-ਬਾਰ ਛੱਡ ਕੇ ਇੱਥੇ ਕੰਮ ਕਰਦੇ ਆ। ਮ- ਉਰੇ ਉਰੇ ਦੰਦੀਆਂ ਜਿਹੀਆਂ ਕੱਢੀ ਜਾਂਦਾ ਜਾਂ ਜਵਾਕਾਂ ਲਈ ਪੀਜ਼ਾ ਲੈ ਕੇ ਆ ਜਾ ਕੇ। ਸੁਣਿਆ ਨਹੀਂ? ਪੀਜ਼ਾ ਲੈ ਕੇ ਆ। ਪਿੱਛੇ ਨਾ ਹਟਾਇਓ, ਅਸੀਂ ਆਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ। ਤੁਸੀਂ ਬਣ ਜੋ ਸਹਾਰਾ ਥੈਂਕ ਯੂ ਜਿਵੇਂ ਨਦੀ ਨੂੰ ਕਿਨਾਰਾ, ਸਾਨੂੰ ਰਾਹ ਤਾਂ ਦਿਖਾਇਓ, ਅਸੀਂ ਆਉਂਦੇ ਰਹਾਂਗੇ। ਠੀਕ ਲੱਗਿਆ ਜੀ? ਅਸੀਂ ਆਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ। ਜਦੋਂ ਵੇਖੀਦਾ ਤੁਹਾਨੂੰ ਚਾਅ ਚੜ੍ਹ ਜਾਂਦਾ ਸਾਨੂੰ, ਰੰਗ ਚਾਵਾਂ ਨੂੰ ਚੜ੍ਹਾਇਓ, ਅਸੀਂ ਆਉਂਦੇ ਰਹਾਂਗੇ। ਮਿੰਟੂ ਭਾਈ ਦੇ ਨਾਂ ਤੇ ਤਾੜੀ ਲਿਓ ਇੱਕ ਵਾਰ। ਥੈਂਕ ਯੂ ਇੰਨੀ ਸੋਹਣੀ ਸੰਗਤ ਦੇਣ ਲਈ, ਇੰਨਾ ਸੋਹਣਾ ਸਾਥ ਦੇਣ ਲਈ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਜਿਹੜਾ ਆਪਾਂ ਸਾਰਿਆਂ ਨੇ ਇਕਾਗਰਤਾ ਨਾਲ ਇਹ ਵੀਰ ਰਾਣੇ ਰਵੀ- ਰਣਵੀਰ ਦਾ ਤੇ ਰਾਜਵੀਰ ਦਾ ਇਹ ਸ਼ੋਅ ਦੇਖਿਆ। ਸੱਚ ਜਾਣਿਓ, ਕਈ ਵਾਰੀ ਮਨ ਉਦਾਸ ਵੀ ਹੋਇਆ ਗੱਲਾਂ ਸੁਣ ਕੇ, ਤੇ ਨਾਲ ਦੀ ਨਾਲ ਜਿਵੇਂ ਵਿਅੰਗ ਦੇ ਰੂਪ ਵਿੱਚ ਇਹਨਾਂ ਨੇ ਸਾਨੂੰ ਸਾਨੂੰ ਚੁੰਡੀ ਵੀ ਵੱਢੀ ਵੀ ਅਸੀਂ ਕਿੱਦਾਂ ਆਪਣੇ ਆਪ ਦੇ ਵਿੱਚ ਕਮੀਆਂ ਨਾਲ ਭਰੇ ਪਏ ਆ ਤੇ ਉਹਦੇ ਨਾਲ ਦੀ ਨਾਲ ਸਾਨੂੰ ਰਸਤਾ ਵੀ ਦਿਖਾਇਆ, ਸਾਨੂੰ ਸਮਝ ਵੀ ਦਿੱਤੀ ਵੀ ਅਸੀਂ ਕਿੱਦਾਂ ਉਹਨਾਂ ਕਮੀਆਂ ਨੂੰ ਦੂਰ ਕਰ ਸਕਦੇ ਹਾਂ। ਬਸ ਅੱਜ ਲੋੜ ਆ ਇਸ ਤਰ੍ਹਾਂ ਦੇ ਸਾਰਥਿਕ, ਇਸ ਤਰ੍ਹਾਂ ਦੇ ਸਾਰਥਿਕ ਪ੍ਰੋਗਰਾਮ ਸਾਡੇ ਪੰਜਾਬ ਦੇ ਵਿੱਚ ਪੇਸ਼ ਹੋਣ। ਸੱਚ ਜਾਣਿਓ, ਮਨ ਦੇ ਵਿੱਚ ਇੱਕ ਬੈਠਿਆ ਬੈਠਿਆ ਇਹ ਵਲਵਲਾ ਬਾਰ-ਬਾਰ ਆ ਰਿਹਾ ਸੀ ਵੀ ਕਿਉਂ ਨਾ ਰਾਣੇ ਰਣਵੀਰ ਵਰਗੇ ਹਜ਼ਾਰਾਂ ਹੀ ਬਣ ਜਾਣ, ਕਿਉਂ ਨਾ ਰਾਣੇ ਰਣਵੀਰ ਵਰਗੇ ਹਜ਼ਾਰਾਂ ਹੀ ਪੈਦਾ ਹੋ ਜਾਣ। ਲੋੜ ਅੱਜ ਸਮੇਂ ਦੀ, ਅੱਜ ਸਮੇਂ ਦੀ ਲੋੜ ਆ ਇਸ ਤਰ੍ਹਾਂ ਦੀ ਚੇਟਕ ਲਾਉਣ ਲਈ, ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਜਿਵੇਂ ਵੀਰ ਨੇ ਪੇਸ਼ ਕੀਤਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਫਲਸਫੇ ਫਲਸਫੇ ਨਾਲ ਜੋੜਿਆ, ਸਾਂਝੀਵਾਲਤਾ ਦੀ ਗੱਲ ਕੀਤੀ, ਪਰ ਅੱਜ ਵੀਰ ਨੇ ਆ ਕੇ ਉਹ ਲੂੰ ਕੰਡੇ ਖੜੇ ਕਰਤੇ। ਉਹ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਹੀ ਮੈਂ ਅੱਜ ਦੇਖਿਆ ਵੀ ਇੱਕ ਕੋਈ ਵੀ ਮੈਂਬਰ ਇਦਾਂ ਦਾ ਨਹੀਂ ਸੀ ਜਿਹੜਾ ਉੱਠ ਕੇ ਖੜਾ ਹੋਇਆ ਹੋਵੇ ਜਾਂ ਕੋਈ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਨੇ ਊਣਤਾਈ ਕੀਤੀ ਹੋਵੇ। ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਦੇਖਿਆ ਵੀ ਆ, ਕਿਉਂਕਿ ਇੱਕ ਪ੍ਰੋਗਰਾਮ ਨਹੀਂ ਸੀ, ਇੱਕ ਲੈਸਨ ਸੀ। ਇੱਕ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਬਾਈ ਜੀ ਉਹਨਾਂ ਨੇ, ਮੈਂ ਸ਼ਬਦ ਨਹੀਂ ਬਣਾ ਪਾ ਰਿਹਾ ਵੀ ਜੋ ਇਹਨਾਂ ਨੇ ਅੱਜ ਇੱਥੇ ਕਰਕੇ ਦਿਖਾਇਆ ਆਪਾਂ ਨੂੰ। ਸ਼ੁਕਰੀਆ ਭਾਈ, ਸੱਚੀ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ thank you. ਤੁਸੀਂ ਅੱਜ ਸਾਡੇ ਇਸ ਸੁਪਨਿਆਂ ਦੇ ਘਰ ਵਿੱਚ ਆ ਕੇ ਇਹ ਜ਼ਿੰਮੇਵਾਰੀ ਨਿਭਾਈ ਆ। ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਕਿਰਪਾ ਕਰਨ ਤੁਹਾਡੀ ਟੀਮ ਨੂੰ ਦਿਨ ਰਾਤ ਇਸੇ ਤਰ੍ਹਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ ਤੇ ਕਲਾਕਾਰਾਂ ਨੂੰ ਇਸੇ ਤਰ੍ਹਾਂ ਦੀ ਸੋਚ ਬਖਸ਼ਣ ਜਿੱਦਾਂ ਦੀ ਤੁਹਾਨੂੰ ਬਖਸ਼ੀ ਆ। ਨਹੀਂ ਤਾਂ ਅੱਜ ਕੱਲ੍ਹ ਹਰ ਇੱਕ ਕਿੱਤਾ ਕਮਰਸ਼ੀਅਲ ਹੋਈ ਜਾਂਦਾ, ਹਰ ਕਿੱਤੇ ਦੇ ਵਿੱਚ ਇਨਸਾਨ ਆਪਣੀ ਵੈਲਿਊ ਨੂੰ ਵਧਾਉਣ ਵਾਸਤੇ ਉਪਰਾਲੇ ਕਰਦਾ। ਪਰ ਇਹਨਾਂ ਦਾ ਇੱਕ ਬਹੁਤ ਵੱਡਾ ਮੈਨੂੰ ਇੱਕ ਇਹ ਵੀ ਇੱਕ ਚੰਗਾ ਪੱਖ ਲੱਗਿਆ ਵੀ ਸੋਸ਼ਲ ਮੀਡੀਆ ਤੋਂ ਵੀ ਪਰੇ ਹੋ ਕੇ ਸੇਵਾ ਕਰ ਰਹੇ ਨੇ। ਇਹ ਕੋਈ ਵਿਊ ਦੇ ਲਾਲਚ ਨਹੀਂ, ਇਹਨਾਂ ਨੂੰ ਕੋਈ ਇਹ ਨਹੀਂ ਵੀ ਦੁਨੀਆ ਦੇਖੇ ਸਾਨੂੰ। ਇਹ ਕਹਿੰਦੇ ਵੀ ਉਹ ਲੋਕ ਦੇਖਣ ਜਿਹੜੇ ਦੇਖਣਾ ਚਾਹੁੰਦੇ ਨੇ, ਜਿਹੜੇ ਸਮਝਦੇ ਨੇ, ਜਿਨ੍ਹਾਂ ਦੇ ਮਨ 'ਚ ਭਾਵਨਾ ਵੀ ਅਸੀਂ ਦੇਖ ਕੇ ਕੁਝ ਸਮਝਣਾ ਜਾਂ ਸਿੱਖਣਾ ਵਾ। ਤੇ ਅੱਜ ਇੱਥੇ ਬਹੁਤ ਦੂਰੋਂ ਦੂਰੋਂ ਭੈਣ ਭਰਾ ਪਹੁੰਚੇ ਹੋਏ ਨੇ, ਕਿਉਂਕਿ ਜਦੋਂ ਰਣਵੀਰ ਸਿੰਘ ਰਾਣਾ ਜੀ ਦੇ ਸ਼ੋਅ ਬਾਰੇ ਪਤਾ ਲੱਗਿਆ, ਜਿਹੜੇ ਇਹਨਾਂ ਦੇ ਪਿਆਰ ਕਰਨ ਵਾਲੇ ਨੇ, ਇਹਨਾਂ ਦੇ ਜਿਹੜੇ ਬਹੁਤ ਦਿਲੋਂ ਇਹਨਾਂ ਨੂੰ ਮੰਨਦੇ ਨੇ, ਉਹ ਵੀਰ ਭੈਣਾਂ ਸਾਡੀਆਂ ਬੜੀ ਲੰਬੀ ਵਾਟ ਕੱਢ ਕੇ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ। ਰਣਵੀਰ ਰਾਣੇ ਵੀਰ ਦੀ ਪੂਰੀ ਟੀਮ ਦਾ ਬਹੁਤ ਸ਼ੁਕਰੀਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਅੱਗੋਂ ਵੀ ਇਹ ਵੀਰ ਸੇਵਾਵਾਂ ਨਿਭਾਉਂਦੇ ਰਹਿਣ। ਅੱਜ ਜੋ ਤੁਸੀਂ ਇੱਥੋਂ ਸਿੱਖ ਕੇ ਚੱਲੇ ਹੋ, ਜੋ ਤੁਸੀਂ ਇੱਥੋਂ ਲੈ ਕੇ ਚੱਲੇ ਹੋ, ਮੈਂ ਖਾਸ ਕਰਕੇ ਬੱਚਿਆਂ ਨੂੰ ਬੇਨਤੀ ਕਰਾਂਗਾ, ਬੱਚਿਓ, ਜੋ ਤੁਸੀਂ ਹਾਸੇ ਮਜ਼ਾਕ ਦੇ ਵਿੱਚ ਅੱਜ ਜੋ ਇਹ ਪਾਤਰ ਬਣੇ ਦੇਖੇ ਆ, ਇਹ ਪਾਤਰ ਸਾਡੇ ਸਮਾਜ ਦਾ ਇੱਕ ਹਿੱਸਾ ਨੇ, ਇੱਕ ਅੰਗ ਨੇ। ਹਰ ਰੋਜ਼ ਅਸਲੀਅਤ ਦੇ ਵਿੱਚ ਇਹ ਚੀਜ਼ਾਂ ਦੇ ਵਿੱਚ ਅਸੀਂ ਵਿਚਰਦੇ ਆ, ਪਰ ਇਹਨਾਂ ਨੂੰ ਸਾਨੂੰ ਸਮਝਣ ਦੀ ਤੇ ਸਿੱਖਣ ਦੀ ਲੋੜ ਆ। ਅੱਜ ਇੱਥੋਂ ਤੁਸੀਂ ਕੋਈ ਆਪਣੇ ਆਪ ਦੇ ਵਿੱਚ ਬਦਲਾਵ ਕਰਕੇ ਜਾਇਓ, ਆਪਣੇ ਆਪ ਦੇ ਵਿੱਚ ਕੋਈ ਜ਼ਰੂਰ ਇੱਕ ਚੇਂਜ ਕਰਕੇ ਸੋਚ ਕੇ ਉਸ ਕਰੈਕਟਰ ਨਾਲ ਜੁੜ ਕੇ ਬਦਲਾਵ ਲੈ ਕੇ ਜਾਇਓ ਇੱਥੋਂ। ਮੇਰੀ ਇਹੀ ਬੇਨਤੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਇਹ ਬਾਕੀਆਂ ਗੱਲਾਂ ਲੰਬੀਆਂ ਹੋ ਜਾਂਦੀਆਂ ਤੇ ਬਹੁਤ ਧੰਨਵਾਦ ਜਿੰਨੇ ਵੀ। ਗੋਪੀ ਵੀਰੇ ਆਜੋ ਉੱਪਰ। ਬੋਲੇ ਸੋ ਨਿਹਾਲ। ਵੀਰੇ ਨੂੰ ਪਾ ਦੋ।
ਦੋਨੇ ਠੀਕ ਨੇ?
ਇਹਨੇ ਠੀਕ ਕਰ ਲਏ।
ਅਰੇ ਲੈ ਕੇ ਰੱਖਣੀ ਰਹੀ, ਕਹਿਣਗੇ ਜਿਹਦੀ ਲੈ ਗਈ ਲੋਈ ਕੀ ਕਰੂਗਾ। ਕੀ ਨਾਮ ਸਾਨੀਆ ਬਿਹਾਰੀ ਪਾਤੀ ਮੈਂ ਕਿਵੇਂ ਲੱਗਿਆ ਨਾਟਕ?
ਬਹੁਤ ਵਧੀਆ।
ਵਧੀਆ ਲੱਗਿਆ।
ਵਾਂਗੂ ਤਪਦਾ ਕਦੇ ਸੰਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਹੂੰ ਇੱਕਦਮ ਕਹਿੰਦਾ ਨਾ ਸਾਹ ਚੜ ਗਿਆ ਉਹਨੂੰ ਵਧੀਆ ਕਰਦਾ ਵਧੀਆ ਹਾਂ ਕੀ ਨਾਮ ਹੈ ਸੱਤਵੀਂ ਚ ਹੈ?
ਉਹਨਾਂ ਦਾ ਨਾਮ ਹਾਂ, ਕਿਹੜੀ ਕਲਾਸ ਚ ਪੜ੍ਹਦਾ? ਕੀ ਕਰਨਾ ਕਾ?
ਕੀ ਪੜ੍ਹਨਾ ਕੀ ਹੈ? ਕਲਾ ਸਿੰਘ ਹੀ ਬਣਨਾ ਰਿਆਜ਼ ਰੂਜ ਤੇ ਜ਼ੋਰ ਦੇ ਸਿੱਖਣ ਤੇ ਠੀਕ ਆ ਪੂਰਾ ਬਹੁਤ ਅੱਛਾ
ਹੁਣ ਥੋੜੇ ਕੁ ਦਿਨ ਪਹਿਲੇ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਮਿਲਦੇ ਆ ਬਾਈ ਥੋੜੇ ਸਾਡੇ ਸੇਵਾ ਲਾਇਓ ਤੁਸੀਂ ਆਉਣ ਵਾਲੇ ਸਮੇਂ 'ਚ ਦੇਖਾਂਗੇ ਤੁਹਾਡੇ ਨਾਲ।
ਨਹੀਂ ਰਾਣੇ ਬਾਈ, ਸੱਚੀ ਮਨ ਤੋਂ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਬਹੁਤ ਬਹੁਤ ਧੰਨਵਾਦ।
Thank you thank you ਜੀ thank you.
ਬਿਲਕੁਲ ਅਸੀਂ ਮਿਲਦੇ ਰਹਾਂਗੇ।